ਦਾ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਦੇ ਵੱਲੋਂ ਧਾਰੀਵਾਲ ਦੇ ਨਜ਼ਦੀਕ ਪੈਂਦੇ ਪਿੰਡ ਕੰਗ ਵਿਖੇ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਪ੍ਰੀ ਨਿਰਵਾਣ ਦਿਵਸ ਮਨਾਇਆ ਗਿਆ। ਸੋ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹੋਏ ਸੰਸਥਾ ਦੇ ਪੰਜਾਬ ਪ੍ਰਧਾਨ ਇੰਜੀਨੀਅਰ ਜਤਿੰਦਰਪਾਲ ਸਿੰਘ ਜੇਪੀ ਤੇ ਜ਼ਿਲ੍ਹਾ ਪ੍ਰਧਾਨ ਦਲਜੀਤ ਸਿੰਘ ਛੋਟੇਪੁਰ ਦੇ ਵੱਲੋਂ ਆਪਣੀ ਸਮੁੱਚੀ ਟੀਮ ਦੇ ਨਾਲ ਬਾਬਾ ਸਾਹਿਬ ਦੀ ਮੂਰਤੀ ਉੱਤੇ ਫੁੱਲਾਂ ਦੇ ਹਾਰ ਪਾ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਸਮਾਜ ਸੇਵਕ ਅਤੇ ਬਾਬਾ ਅੰਬੇਦਕਰ ਮਿਸ਼ਨ ਦੇ ਅਹੁਦੇਦਾਰਾਂ ਦੇ ਵੱਲੋਂ ਬਾਬਾ ਸਾਹਿਬ ਦੇ ਜੀਵਨ ਬਾਰੇ ਵਿਸਥਾਰ ਪੂਰਵਕ ਚਾਨਣਾ ਵੀ ਪਾਇਆ ਗਿਆ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਇੰਜੀਨੀਅਰ ਜੇਪੀ ਸਿੰਘ, ਪੰਜਾਬ ਪ੍ਰਧਾਨ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ, ਡਾਕਟਰ ਕਮਲਜੀਤ ਸਿੰਘ ਕੇਜੇ ਦੀ ਟੀਮ ਨਾਲ ਤੇ ਸਰਪੰਚ ਹਰਪਾਲ ਸਿੰਘ ਤੇ ਸਾਰੇ ਜਿਹੜੇ ਡਾਕਟਰ ਸਾਹਿਬ ਨੂੰ ਪਿਆਰ ਕਰਦੇ ਨੇ, ਇੱਥੇ ਸਾਰੇ ਪਹੁੰਚੇ ਨੇ। ਤੇ ਅੱਜ ਡਾਕਟਰ ਸਾਹਿਬ ਦਾ ਪ੍ਰੀ ਨਿਵਾਰਨ ਦਿਵਸ ਆ ਤੇ ਅਸੀਂ ਸਾਰੀ ਟੀਮ ਵੱਲੋਂ ਉਹਨਾਂ ਨੂੰ ਸ਼ਰਧਾ ਨਾਲ, ਭਾਵਭਿੰਨੀ ਸ਼ਰਧਾ ਨਾਲ ਸ਼ਰਧਾਂਜਲੀ ਦਿੰਦੇ ਆ। ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਸੰਵਿਧਾਨ ਦੇ ਸਾਡੇ ਰਚੇਤਾ ਨੇ ਤੇ ਉਹਨਾਂ ਨੇ ਸਾਨੂੰ ਇਹੋ ਜਿਹੇ ਅਧਿਕਾਰ ਦਿੱਤੇ ਆ ਕਿ ਜਿੱਥੇ ਵੋਟ ਪਾਉਣ ਦਾ ਡਾਕਟਰ ਸਾਹਿਬ ਨੇ ਦੱਸਿਆ ਵਾ, ਜਿੱਥੇ ਵੋਟ ਦਾ ਮੁੱਲ ਇੱਕ ਅਮੀਰ ਦਾ ਵੀ ਓਨਾ ਵਾ ਤੇ ਗਰੀਬ ਦਾ ਵੀ ਓਨਾ ਵਾ। ਤੇ ਉਹਨਾਂ ਨੇ ਸਮਾਨਤਾ ਦਾ ਅਧਿਕਾਰ ਦਿੱਤਾ ਸਾਰਿਆਂ ਨੂੰ, ਇਹ ਲੇਡੀਜ਼ ਨੂੰ, ਸਾਰਿਆਂ ਨੂੰ। ਉਹਨਾਂ ਨੇ ਸਾਨੂੰ ਇੱਕ ਬ- ਬੜੇ ਵਧੀਆ ਮਾਰਗ ਤੇ ਚੱਲਣ ਲਈ ਦਰਸਾ ਕੇ ਗਏ ਨੇ। ਤੇ ਉਹਨਾਂ ਦਾ ਜਿਹੜਾ ਛੇ ਦਸੰਬਰ ਉੱਨੀ ਸੌ ਛਪੰਜਾ ਦੇ ਵਿੱਚ ਇਸ ਸੰਸਾਰ ਤੋਂ ਚੱਲ ਗਏ ਸੀ, ਸਾਨੂੰ ਆਪਣੀਆਂ ਸਿੱਖਿਆਵਾਂ ਦੇ ਕੇ, ਸਾਨੂੰ ਆਸ਼ੀਰਵਾਦ ਦੇ ਕੇ। ਹੁਣ ਸਾਡਾ ਫਰਜ਼ ਬਣਦਾ ਵਾ ਕਿ ਉਹਨਾਂ ਦੇ ਜਿਹੜੇ ਪਾਏ ਪੂਰਨੇ ਉੱਤੇ ਚੱਲੀਏ ਤੇ ਸਮਾਜ ਦੀ ਤਰੱਕੀ ਦੇ ਵਿੱਚ ਕੰਮ ਕਰੀਏ। ਉਹਨਾਂ ਨੇ, ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਵਾਂ ਕਿ ਇੱਕ ਮਨ 'ਚ ਬਨ ਵਹਿਮ ਜਾਂ ਭਰਮ ਵਾ ਸਾਰਿਆਂ ਦੇ ਕਿ ਬਾਬਾ ਸਾਹਿਬ ਸਿਰਫ ਦਲਿਤਾਂ ਦਾ ਜਾਂ ਐਸਸੀ ਬੀਸੀ ਭਾਈਚਾਰੇ ਦੇ ਨਹੀਂ ਸੀ, ਉਹ ਸਾਰੇ ਸਮਾਜ ਦੇ ਸੀ। ਉਹਨਾਂ ਜਨਰਲ ਸਮਾਜ ਦੇ ਵੀ ਸੀ, ਉਹ ਜੇ ਰਹਿਬਰ ਸੀ ਤੇ ਸਾਰਿਆਂ ਦੇ ਸੀ, ਕਿਉਂਕਿ ਸਭ ਤੋਂ ਪੜ੍ਹੇ ਲਿਖੇ ਹੋਣ ਕਾਰਨ ਹੀ ਉਹਨਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਤੇ ਸਾਰਿਆਂ ਨੂੰ ਸਮਾਨ ਅਧਿਕਾਰ ਦਿੱਤਾ। ਸੋ ਅੱਜ ਬੜੀ ਖੁਸ਼ੀ ਹੈ ਕਿ ਸਾਰੇ ਪਿੰਡ, ਇੱਕ ਤੇ ਮੈਂ ਜਿਹੜੀ ਕੰਗ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ ਦਾ ਤੇ ਸਾਰੀ ਪੰਚਾਇਤ ਦਾ ਵੀ ਧੰਨਵਾਦ ਕਰਦਾ। ਬੜੇ ਵਡਭਾਗੇ ਨੇ ਇਹਨਾਂ ਨੇ ਕਿ ਧਾਰੀਵਾਲ ਦੇ ਵਿੱਚ ਸਿਰਫ ਇਹੀ ਇੱਕ ਪਿੰਡ ਵਾ ਜਿੱਥੇ ਬਾਬਾ ਸਾਹਿਬ ਦਾ ਬੁੱਤ ਲੱਗਾ। ਤੇ ਅਸੀਂ ਹਰ ਸਾਲ ਪ੍ਰਯਾਸ ਕਰਦੇ ਹਾਂ ਆਪਣੀ ਟੀਮ ਨੂੰ ਨਾਲ ਲੈ ਕੇ ਇੱਥੇ ਆ ਕੇ ਉਹਨਾਂ ਦਾ ਜਨਮ ਦਿਨ ਵੀ ਮਨਾਉਂਦੇ ਹਾਂ। ਅੱਜ ਸ਼ਰਧਾਂਜਲੀ ਦਿਵਸ ਤੇ ਉਹਨਾਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਂਟ ਕਰਨ ਆਏ ਹਾਂ। ਇਸ ਤਰ੍ਹਾਂ ਹੀ ਵੱਧ ਚੜ੍ਹ ਕੇ ਮੇਰੀ ਇੱਕ ਦਿਲੀ ਖਿਸ਼ਾ ਇੱਛਾ ਵਾ ਕਿ ਇਹ ਜਿਹੜੇ ਪ੍ਰੋਗਰਾਮ ਨੂੰ ਦੇਖੋ, ਸਾਡੇ ਕੋਲ ਬਾਬਾ ਸਾਹਿਬ ਲਈ ਜੇ ਟਾਈਮ ਨਹੀਂ ਹੈ ਤੇ ਕਿਹਦੇ ਲਈ ਟਾਈਮ ਆ? ਬਹੁਤ ਜ਼ਿਆਦਾ ਗੈਦਰਿੰਗ ਹੋਣੀ ਚਾਹੀਦੀ ਆ। ਅਪੀਲ ਕਰਦਾ ਕਿ ਅਗਲਾ ਪ੍ਰੋਗਰਾਮ ਇੰਨਾ ਵੱਡਾ ਕਰੀਏ। ਇੰਨੀਆਂ ਗੱਲਾਂ ਨਾਲ ਖਿਮਾ ਦਾ ਜਾਚਕ ਆਂ ਜੀ। ਜੈ ਭੀਮ, ਜੈ ਭਾਰਤ।
ਜੱਪੀ ਜੀ, ਇੱਕ ਸਵਾਲ ਆ।
ਹਾਂਜੀ।
ਅਹ ਜਿਵੇਂ ਕਿ ਅਹ ਸਮਾਜ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਕਈ ਵਾਰੀ, ਪਰ ਉਹਦਾ ਹੱਲ ਜਿਹੜਾ ਹੈ ਕਿਤੇ ਨਾ ਕਿਤੇ ਪਹਿਲਾਂ ਹੀ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਸਾਨੂੰ ਦੇ ਦਿੱਤਾ ਆ।
ਹਾਂਜੀ।
ਪਰ ਕੀ ਕਿੱਥੇ ਕਮੀ ਰਹਿ ਜਾਂਦੀ ਹੈ ਕਿ ਅਸੀਂ ਸੰਵਿਧਾਨ ਦੇ ਮੁਤਾਬਕ ਆਪਣੀ ਉਹਨਾਂ ਅਹ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰ ਸਕਦੇ?
ਦੇਖੋ ਜੀ, ਸਾਡੀ ਸੰਸਥਾ ਹੀ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਆ। ਮਨੁੱਖੀ ਅਧਿਕਾਰਾਂ ਦੀ ਰੱਖਿਆ ਕਰਨ ਲਈ ਅਸੀਂ ਇੱਕ ਨੈਸ਼ਨਲ ਲੈਵਲ ਦੀ ਸੰਸਥਾ ਵਾ।
ਇਸੇ ਕਰਕੇ ਕਿ ਸਾਨੂੰ ਨਾ ਸਾਡੇ ਅਧਿਕਾਰਾਂ ਬਾਰੇ ਜਾਣਕਾਰੀ ਨਹੀਂ ਆ। ਅਸੀਂ ਲੋਕ ਜਿਹੜੇ ਆ, ਜਿਨ੍ਹਾਂ ਨਾਲ ਕੋਈ ਧੱਕਾ ਹੁੰਦਾ ਵਾ ਕਿਸੇ ਵੀ ਥਾਣੇ 'ਚ ਜਾਂ ਕਿਤੇ ਨਹੀਂ ਸੁਣਵਾਈ ਹੁੰਦੀ, ਉਹਨਾਂ ਨੂੰ ਖੁਦ ਹੀ ਨਹੀਂ ਪਤਾ ਕਿ ਸਾਡੇ ਅਧਿਕਾਰ ਕੀ ਆ। ਅਸੀਂ ਆਪਣਾ ਜਿਹੜਾ ਹੱਕ ਲੈਣ ਲਈ ਥਾਣਿਆਂ ਤੇ ਜਾ ਸਕਦੇ ਆ ਜਾਂ ਪੁਲਿਸ ਮੁਲਾਜ਼ਮ ਆ, ਉਹ ਸਾਡੇ ਸੇਵਾ ਲਈ ਬੈਠੇ ਆ, ਲੇਕਿਨ ਅਸੀਂ ਹਮੇਸ਼ਾ ਹੀ ਜਿਹੜਾ ਵਾ ਕਿਸੇ ਨਾ ਕਿਸੇ ਨੂੰ ਲੱਭਦੇ ਆ ਕਿ ਵੱਡਾ ਲੀਡਰ ਲੱਭੀਏ ਫੇਰ ਜਾਈਏ। ਨਹੀਂ, ਤੁਸੀਂ ਆਪਣੇ ਅਧਿਕਾਰ ਲੈਣ ਲਈ ਤੁਹਾਡੇ ਨਾਲ ਕਿਤੇ ਵੀ ਕੁਝ ਗੱਲ ਹੁੰਦੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਰੀ ਟੀਮ ਨਾਲ ਮੈਂ ਤੁਹਾਨੂੰ ਆਸ਼ਵਾਸਨ ਦਵਾਉਣਾ ਕਿ ਅਸੀਂ ਨਾਲ ਦਿਨ ਰਾਤ ਚੱਲਣ ਨੂੰ ਤਿਆਰ ਹਾਂ ਜੀ। ਸਿਰਫ ਅਧਿਕਾਰਾਂ ਦੇ ਬਾਰੇ ਨਾ ਜਾਣਕਾਰੀ ਕਰਕੇ ਅਸੀਂ ਥੋੜੇ ਜਿਹੇ ਗੁੰਮਰਾਹ ਹੁੰਨੇ ਆ।
ਜਦੋਂ ਵੀ ਐਸਸੀ ਬੀਸੀ ਸਮਾਜ ਨਾਲ ਕਈ ਵਾਰ ਜਿਵੇਂ ਤੁਸੀਂ ਹੁਣ ਕਿਹਾ ਵੀ ਧੱਕਾ ਹੁੰਦਾ ਵਾ, ਤੇ ਇਹ ਕੀ ਇਹਨਾਂ ਨੂੰ ਅਪੀਲ ਕਰਨਾ ਚਾਹੁੰਦਾ, ਕੀ ਐਸਸੀ ਬੀਸੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਇਹ ਇਕਜੁੱਟ ਹੋਣ?
ਮੈਂ ਤੇ ਸਾਰੇ ਸਮਾਜ ਨੂੰ ਕਹਿੰਦਾ ਕਿ ਬਾਬਾ ਸਾਹਿਬ ਨੇ ਇੱਕ ਬੜੇ ਵਧੀਆ ਰਾਹ ਤੇ ਸਾਨੂੰ ਪਾਇਆ ਵਾ। ਅਸੀਂ ਸਾਰੇ ਜਾਤ ਪਾਤ, ਜਿੰਨੀਆਂ ਵਾ ਬਰਾਦਰੀਆਂ ਨੂੰ ਭੁੱਲ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਤੇ ਆਪਣੀ ਲੜਾਈ ਜਿਹੜੀ ਆਪ ਲੜੀਏ ਤੇ ਬਾਬਾ ਸਾਹਿਬ ਦਾ ਆਸ਼ੀਰਵਾਦ ਲੈ ਕੇ ਸਮਾਜ ਦੇ ਵਿੱਚ ਤਰੱਕੀ ਦੇ ਕੰਮ ਕਰੀਏ ਜੀ।
ਸਰ, ਅੱਜ ਦੇ ਪ੍ਰੋਗਰਾਮ ਬਾਰੇ ਜਾਣਕਾਰੀ।
ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਜੋ ਸਾਡੇ ਤੋਂ ਵਿਛੜ ਗਏ ਸੀਗੇ, ਉਹਨਾਂ ਦਾ ਪ੍ਰੀ ਨਿਰਵਾਣ ਦਿਵਸ ਪਿੰਡ ਕੰਗ ਵਿਖੇ ਮਨਾਇਆ ਜਾ ਰਿਹਾ ਹੈ। ਤਾਂ ਮੈਂ ਸਭ ਨੂੰ ਇਹੀ ਕਹਿਣਾ ਚਾਹਾਂਗਾ ਕਿ ਬਾਬਾ ਸਾਹਿਬ ਨੇ ਬੜੀਆਂ ਮੁਸ਼ਕਲਾਂ ਨਾਲ, ਬੜੀਆਂ ਕੁਰਬਾਨੀਆਂ ਕਰਕੇ ਆਪਣੇ ਪਰਿਵਾਰ ਦੀ ਪਰਵਾਹ ਵੀ ਨਾ ਕੀਤੀ ਤੇ ਪੂਰੇ ਆਪਣੇ ਭਾਰਤੀ ਲੋਕਾਂ ਵਾਸਤੇ ਸੰਵਿਧਾਨ ਲਿਖ ਕੇ ਉਹ ਪੋਜੀਸ਼ਨ ਦੇ ਕੇ ਗਏ ਕਿ ਜੋ ਆਪਾਂ ਸਮਝਦੇ ਆ ਕਿ ਇੱਕ ਰਾਜਾ ਔਰ ਇੱਕ ਜੋ ਆਮ ਇਨਸਾਨ ਹੈ, ਸਭ ਦੀ ਕੀਮਤ ਬਰਾਬਰ ਕੀਤੀ। ਪਰ ਸਾਡਾ ਫਰਜ਼ ਬਣਦਾ ਕਿ ਅਸੀਂ ਬਾਬਾ ਸਾਹਿਬ ਦੇ ਲਿਖੇ ਸੰਵਿਧਾਨ ਨੂੰ ਸਭ ਤੋਂ ਪਹਿਲਾਂ ਜਾਣੀਏ, ਸਮਝੀਏ। ਅਹ ਇੱਕ ਬਹੁਤ ਵੱਡੀ ਘਾਟ ਮਹਿਸੂਸ ਕਰਦਾ ਮੈਂ ਕਿ ਸਭ ਕੁਝ ਸਾਨੂੰ ਸਕੂਲਾਂ 'ਚ, ਕਾਲਜਾਂ 'ਚ ਪੜ੍ਹਾਇਆ ਜਾਂਦਾ ਹੈ, ਪਰ ਕਿਸੇ ਵੀ ਸਕੂਲ ਦੇ ਸੰਵਿਧਾਨ ਨਹੀਂ ਪੜ੍ਹਾਇਆ ਜਾਂਦਾ ਔਰ ਨਾ ਬਾਬਾ ਸਾਹਿਬ ਦੀਆਂ ਲਿਖਤਾਂ ਪੜ੍ਹਾਈਆਂ ਜਾਂਦੀਆਂ। ਸਾਨੂੰ ਇਹ ਵੀ ਮੰਗ ਹੈ ਮੇਰੀ ਆਪਣੇ ਸ਼ਾਸਨ ਪ੍ਰਸ਼ਾਸਨ ਤੋਂ ਕਿ ਸਕੂਲਾਂ ਕਾਲਜਾਂ ਵਿੱਚ ਸੰਵਿਧਾਨ ਜ਼ਰੂਰ ਪੜ੍ਹਾਇਆ ਜਾਵੇ, ਤਾਂ ਜੋ ਹਰ ਭਾਰਤੀ ਨੂੰ ਪਤਾ ਲੱਗ ਸਕੇ ਕਿ ਸਾਡੇ ਹੱਕ ਕੀ ਨੇ ਔਰ ਸਾਡੀਆਂ ਡਿਊਟੀਆਂ ਕੀ ਨੇ। ਨਾਲ ਨਾਲ ਉਹ ਜੋ ਸਾਡੇ ਹੱਕ ਨੇ, ਤਾਂ ਹੀ ਅਸੀਂ ਬਚਾਉਣ ਦੀ ਕੋਸ਼ਿਸ਼ ਕਰਾਂਗੇ, ਸਾਨੂੰ ਪਤਾ ਹੋਵੇਗਾ ਕਿ ਹੱਕ ਹੈ ਕੀ ਨੇ। ਅਹ ਸਭ ਤੋਂ ਵੱਡਾ ਤੋਹਫਾ ਹੈ ਜੋ ਆਪਾਂ ਦੇ ਕੇ ਗਏ ਭਾਰਤ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਅਹ ਲੋਕਤੰਤਰ। ਪਰ ਆਪਾਂ ਦੇਖਦੇ ਹਾਂ ਕਿ ਲੋਕਤੰਤਰ ਦੀ ਵੀ ਅੱਜ ਧੱਜੀਆਂ ਉੱਡ ਰਹੀਆਂ ਜਗ੍ਹਾ ਜਗ੍ਹਾ ਤੇ। ਹਰ ਕਿਸੇ ਨੂੰ ਅਧਿਕਾਰ ਹੈ ਕਿ ਉਹ ਆਪਣੇ ਹੱਕ ਦੀ ਵੋਟ ਦੀ ਵਰਤੋਂ ਵੀ ਕਰੇ ਔਰ ਕਿਤੇ ਵੀ ਖੜ ਵੀ ਸਕਦਾ। ਪਰ ਦੇਖਿਆ ਕਿ ਜੋ ਮੌਜੂਦਾ ਸ਼ਾਸਨ ਪ੍ਰਸ਼ਾਸਨ ਚੱਲਦਾ ਹੈ, ਉਹ ਆਮ ਆਦਮੀ ਦਾ ਤੇ ਆਪਾਂ ਦੇਖ ਰਹੇ ਹਾਂ ਧੱਕੇ ਹੋ ਰਹੇ, ਸ਼ਰੇਆਮ ਹੋ ਰਹੇ ਆ। ਆ ਪਿੱਛੇ ਇਲੈਕਸ਼ਨ ਹੁਣ ਵੀ ਚੱਲ ਰਹੇ ਆ, ਮੈਂ ਦੇਖ ਰਿਹਾ ਸੀ ਕਿ ਕਾਫੀ ਕਿ ਉਹ ਫੜ ਕੇ ਕਾਪੀਆਂ ਖੋਹ ਕੇ ਪਾੜ ਦਿੱਤੀਆਂ, ਕਿਤੋਂ ਕਿਸੇ ਦੇ ਵੈਸੇ ਹੀ ਰੱਦ ਕਰਕੇ ਕਾਗਜ਼ ਇੱਕ ਬੰਦਾ ਇਕੱਲਾ ਇਹਨਾਂ ਦਿੱਤਾ ਗਿਆ। ਇਹ ਸ਼ਰੇਆਮ ਲੋਕਤੰਤਰ ਦੀ ਹੱਤਿਆ ਹੈ। ਸਾਨੂੰ ਸਭ ਨੂੰ ਭਾਰਤੀਆਂ ਨੂੰ ਇਕੱਠੇ ਹੋ ਕੇ ਲੋਕਤੰਤਰ ਬਚਾਉਣਾ ਚਾਹੀਦਾ ਹੈ ਔਰ ਇਹਨਾਂ ਅਹ, ਦੇ ਖਿਲਾਫ ਆਵਾਜ਼ ਚੱਕਣੀ ਚਾਹੀਦੀ ਹੈ ਸਭ ਨੂੰ।
ਸਰ, ਜਿਵੇਂ ਕਿ ਅਹ, ਤੁਸੀਂ ਹੁਣੇ ਗੱਲ ਕੀਤੀ ਵੀ ਸਕੂਲਾਂ ਦੇ ਵਿੱਚ ਸੰਵਿਧਾਨ ਨਹੀਂ ਪੜ੍ਹਾਇਆ ਜਾਂਦਾ, ਇੱਥੇ ਸਭ ਤੋਂ ਵੱਡਾ ਕਾਰਨ ਜੋ ਸਾਹਮਣੇ ਆਉਂਦਾ ਹੈ ਕਿ ਲੋਕ ਸਿੱਖ ਨਾ ਜਾਣ, ਲੋਕ ਸੰਵਿਧਾਨ ਤੋਂ ਜਾਣਕਾਰ ਨਾ ਹੋ ਜਾਣ ਤੇ ਸਰਕਾਰਾਂ ਦੇ ਜਿਹੜਾ ਆ ਉਹ ਆਪੋਜ਼ਿਟ ਨਾ ਚੱਲ ਪੈਣ। ਕੀ ਇਹ ਵੀ ਕੋਈ ਪੁਆਇੰਟ ਹੈ ਜਿਹਦੇ ਕਰਕੇ ਨਹੀਂ ਪੜ੍ਹਾਇਆ ਜਾਂਦਾ?
ਬਿਲਕੁਲ, ਮੈਂ ਇਹ ਗੱਲ ਦੱਸਣਾ ਚਾਹਾਂਗਾ ਕਿ ਜੇ ਸਾਨੂੰ ਪਤਾ ਹੋਵੇਗਾ ਕਿ ਸਾਡੇ ਹੱਕ ਕੀ ਹੈ, ਸਾਡੇ ਰਾਈਟ ਕੀ ਹੈ, ਸਾਡੇ ਜਿੱਥੇ ਪ੍ਰੋਬਲਮ ਆਉਂਦੀ, ਧੱਕਾ ਹੁੰਦਾ, ਆਪਾਂ ਕਾਨੂੰਨ ਤੇ ਕਿਸ ਸਹਾਰਾ ਲੈ ਕੇ ਚੱਲ ਸਕਦੇ ਹਾਂ, ਜੇ ਸਾਨੂੰ ਪਤਾ ਹੋਵੇਗਾ ਤਾਂ ਨੈਚੁਰਲੀ ਹੈ ਕਿ ਅਸੀਂ ਉੱਥੇ ਜਾ ਕੇ ਆਪਣਾ ਹੱਕ ਬਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਹ ਜੋ ਹਾਕਮ ਲੋਕ ਨੇ, ਉਹ ਚਾਹੁੰਦੇ ਆ ਕਿ ਇਹਨਾਂ ਨੂੰ ਜਾਣਕਾਰੀ ਨਾ ਹੋਵੇ ਔਰ ਸਾਡੀਆਂ ਧੱਕੇਸ਼ਾਹੀਆਂ ਚਲੀ ਚਲੇ ਜਾਣ ਤੇ ਨਾ ਕੋਈ ਸਮਝ ਸਕੇ, ਨਾ ਕੋਈ ਸਾਨੂੰ ਰੋਕ ਸਕੇ। ਔਰ ਇਹ ਸਭ ਤੋਂ ਖਤਰਨਾਕ ਹੈ ਦੇਸ਼ ਵਾਸਤੇ ਜੋ ਲੋਕਤੰਤਰ ਦੀ ਘਾਣ ਹੋ ਰਿਹਾ।
ਸਰ, ਸਾਡੇ ਪੰਜਾਬ ਦੇ ਵਿੱਚ ਫਿਰ ਵੀ ਐਜੂਕੇਸ਼ਨ ਕਾਫੀ ਜ਼ਿਆਦਾ ਡਿਵੈਲਪ ਕਰਦੀ ਪਈ ਹੈ, ਪਰ ਇਸ ਤਰ੍ਹਾਂ ਦੀਆਂ ਜਿਹਦੀਆਂ ਜ਼ਿਆਦਾ ਮੁਸ਼ਕਲਾਂ ਨੇ ਸਾਡੇ ਪੰਜਾਬ ਤੋਂ ਬਾਹਰ, ਜਿਵੇਂ ਕਿ ਯੂਪੀ ਬਿਹਾਰ ਦੇ ਵਿੱਚ ਦੇਖਿਆ ਜਾਵੇ ਕਿ ਐਜੂਕੇਸ਼ਨ ਬਹੁਤ ਜ਼ਿਆਦਾ ਥੱਲੇ ਦੱਬੀ ਹੋਈ ਹੈ, ਉੱਥੇ ਵੀ ਸ਼ਾਇਦ ਇਹੀ ਕਾਰਨ ਹੈ ਵੀ ਲੋਕ ਸਮਝਦਾਰ ਨਾ ਹੋ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਆਪਾਂ ਗੱਲ ਕਰ ਰਹੇ ਹਾਂ ਐਜੂਕੇਸ਼ਨ ਦੀ ਕਿ ਵਧੀਆ ਹੋ ਰਹੀ ਹੈ, ਮੈਂ ਸਮਝਦਾ ਕਿ ਇਕੱਲਾ ਉਹ ਅਹ, ਕਿਤਾਬਾਂ ਪੜ੍ਹ ਲੈਣੀਆਂ ਜਾਂ ਜੋ ਲਿਖ ਕੇ ਦੇਤਾ ਉਹੀ ਪੜ੍ਹਨਾ, ਤਾਂ ਉਹਦੇ ਨਾਲ ਕੋਈ ਆਪਣੀ ਪਰਸਨੈਲਿਟੀ ਡਿਵੈਲਪਮੈਂਟ ਦੀ ਗੱਲ ਨਹੀਂ ਹੁੰਦੀ। ਓਵਰਆਲ ਡਿਵੈਲਪਮੈਂਟ ਵਾਸਤੇ ਅਹ, ਸਰਕਾਰਾਂ ਨੂੰ ਪੜ੍ਹਾਈ ਦਾ ਵੀ ਜਿਹੜਾ ਮਿਆਰ ਹੈ ਉਹ ਰੱਖਣਾ ਚਾਹੀਦਾ ਹੈ ਕਿ ਜੋ ਸਾਂਝੀ ਵਾਰਤਾ ਦੇਵੇ ਔਰ ਸਭ ਨੂੰ ਆਪਣੇ ਹੱਕਾਂ ਪ੍ਰਤੀ ਔਰ ਆਪਣੇ ਫਰਜ਼ਾਂ ਪ੍ਰਤੀ ਜਾਣਕਾਰੀ ਮਿਲੇ।
ਠੀਕ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਅਸੀਂ ਇਲਾਕਾ ਧਾਰੀਵਾਲ ਦੇ ਬਹੁਤ ਹੀ ਚੰਗਾ, ਬਹੁਤ ਹੀ ਅੱਛੇ ਪਿੰਡ ਕੰਗ ਦੇ ਵਿੱਚ ਡਾਕਟਰ ਅੰਬੇਡਕਰ ਪਾਰਕ ਦੇ ਵਿੱਚ ਅ, ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਬਹੁਤ ਅੱਛਾ ਬੁੱਤ ਲੱਗਾ। ਉਹਦੇ ਵਿੱਚ ਇਕੱਠੇ ਹੋ ਕੇ ਸਾਰੇ ਅਸੀਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਸ਼ਰਧਾਂਜਲੀ ਅਰਪਿਤ ਕਰ ਰਹੇ ਹਾਂ। ਪੂਰਾ ਇਲਾਕਾ ਧਾਰੀਵਾਲ ਦੇ ਲੋਕ ਸਾਰੇ ਇੱਥੇ ਇਕੱਠੇ ਹੋਏ ਹਨ ਔਰ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਡਾਕਟਰ ਭੀਮ ਰਾਓ ਅੰਬੇਡਕਰ ਨੇ ਇੱਕ ਬਹੁਤ ਹੀ ਮਿਹਨਤ ਦੇ ਨਾਲ ਭਾਰਤ ਦਾ ਸੰਵਿਧਾਨ ਲਿਖਿਆ ਔਰ ਉਸ ਸੰਵਿਧਾਨ ਕਰਕੇ ਹੀ ਸਾਨੂੰ ਸਾਰੇ ਅਧਿਕਾਰ ਮਿਲੇ। ਅਸੀਂ ਜੋ ਵੀ ਅੱਜ ਹਾਂ, ਉਹਨਾਂ ਦੇ ਇੱਕ ਸਦਕਾ ਹੀ ਹੈ, ਪਰ ਕੁਝ ਤਾਕਤਾਂ ਜਿਹੜੀਆਂ ਨੇ ਭਾਰਤ ਦੇ ਸੰਵਿਧਾਨ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਅਸੀਂ ਆਪਣੇ ਭਾਰਤ ਦੇ ਸੰਵਿਧਾਨ ਨੂੰ ਬਚਾ ਕੇ ਰੱਖਣਾ ਹੈ, ਉਹਦੇ ਲਈ ਜੇ ਜ਼ਰੂਰਤ ਪਈ ਤੇ ਲੜਾਈ ਵੀ ਲੜਨੀ ਹੈ। ਔਰ ਜੋ ਡਾਕਟਰ ਭੀਮ ਰਾਓ ਅੰਬੇਡਕਰ ਨੇ ਲੋਕਤੰਤਰ ਲਈ ਸਭ ਤੋਂ ਮਜ਼ਬੂਤ ਜਿਹੜਾ ਸਾਨੂੰ ਅਧਿਕਾਰ ਦਿੱਤਾ, ਵੋਟ ਦਾ ਅਧਿਕਾਰ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਵੋਟਾਂ ਪੈਂਦੀਆਂ ਨੇ, ਸੋਚ ਸਮਝ ਕੇ ਵੋਟ ਪਾਣੀ ਹੈ ਔਰ ਕੋਸ਼ਿਸ਼ ਕਰੋ ਕਿ ਜਦੋਂ ਵੀ ਕੋਈ ਇਲੈਕਸ਼ਨ ਆਏ, ਉਹਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਓ। ਔਰ ਜੇ ਆਪ ਵੀ ਖੜੇ ਹੋਣਾ ਚਾਹੋ ਤੇ ਇੰਨਾ ਵਧੀਆ ਸੰਵਿਧਾਨ ਹੈ ਕਿ ਹਰ ਕਿਸੇ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਦਿੰਦਾ। ਸੋ ਮੈਂ ਫਿਰ ਸਾਰਿਆਂ ਨੂੰ ਅ, ਬੇਨਤੀ ਕਰਦਾ ਕਿ ਜੋ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਸੁਪਨਾ ਸੀਗਾ, ਇੱਕ ਮਹਾਨ ਭਾਰਤ ਜਿਹਦੇ ਵਿੱਚ ਸਾਰੇ ਬਰਾਬਰ, ਖਾਸ ਕਰਕੇ ਬੱਚੇ ਜਿਹੜੇ ਨੇ ਉਹ ਉਹਨਾਂ ਦੀ ਅੱਛੀ ਐਜੂਕੇਸ਼ਨ ਹੋਏ ਔਰ ਨੌਜਵਾਨ ਜਿਹੜੇ ਨੇ ਉਹ ਯੂਨੀਵਰਸਿਟੀਆਂ ਵਿੱਚ ਪੀਐਚਡੀਆਂ ਕਰਨ ਔਰ ਉਹਨਾਂ ਵਿੱਚੋਂ ਹੀ ਅੱਛੇ ਨੇਤਾ ਪੈਦਾ ਹੋਣ, ਉਹਨਾਂ ਦੇ ਸੁਪਨੇ ਨੂੰ ਅਸੀਂ ਸਾਰਿਆਂ ਨੇ ਸਾਕਾਰ ਕਰਨਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।